ਸਤਿ ਸ਼੍ਰੀ ਅਕਾਲ ਜੀ। ਲੈ ਕੇ ਆਏ ਹਾਂ ਬਲਵੰਤ ਗਾਰਗੀ ਜੀ ਦੀ ਕਹਾਣੀ ਖੇਮਾ ਸੁਨਿਆਰਾ। ਖੇਮਾ ਸੁਨਿਆਰਾ ਸਾਡੇ ਪਿੰਡ ਦਾ ਸਭ ਤੋਂ ਬੁੱਢਾ ਸੁਨਿਆਰਾ ਹੈ। ਲੰਬੀਆਂ ਢਿਲਕੀਆਂ ਹੋਈਆਂ ਧੌਲੀਆਂ ਮੁੱਛਾਂ, ਉਲਝੀ ਹੋਈ ਦਾੜ੍ਹੀ, ਮਣਕਿਆਂ ਵਰਗੀਆਂ ਗੋਲ-ਗੋਲ ਅੱਖਾਂ, ਕੰਨਾਂ ਵਿੱਚ ਸੋਨੇ ਦੀਆਂ ਨੱਤੀਆਂ, ਚੌੜਾ ਲਕੀਰਿਆ ਹੋਇਆ ਮੱਥਾ ਤੇ ਉਸ ਉੱਤੇ ਖੁੱਬੀ ਦਾਖੀ ਪੱਗ। ਮੈਂ ਤੀਜੀ ਜਮਾਤ ਵਿੱਚ ਪੜ੍ਹਦਾ ਸਾਂ। ਸਕੂਲੋਂ ਆਉਂਦਾ ਹੋਇਆ ਜਦ ਮੈਂ ਗਲੀ ਵਿੱਚੋਂ ਲੰਘਦਾ ਤਾਂ ਖੇਮੇ ਨੂੰ ਵੇਖਦਾ, ਜੋ ਭੁਖਾਰੇ ਅੱਗੇ ਬੈਠਾ, ਸੱਜੇ ਹੱਥ ਸੰਨੀ ਨਾਲ ਸੋਨੇ ਦੀ ਡਲੀ ਫੜੀ, ਪਿੱਤਲ ਦੀ ਲੰਬੀ ਨਾੜ ਮੂੰਹ ਵਿੱਚ ਲਾਈ, ਗੱਲ੍ਹਾਂ ਫੁਲਾਈ, ਅੱਖਾਂ ਅੱਡੀ ਇੱਕੋ ਸਾਹ ਫੂਕਾਂ ਮਾਰ ਰਿਹਾ ਹੁੰਦਾ। ਮੈਂ ਕਈ ਮੈਂ ਕਈ ਵਾਰ ਹੈਰਾਨ ਹੁੰਦਾ ਕਿ ਅੱਗ ਵਿੱਚ ਸੋਨਾ ਗੁਆਚ ਨਹੀਂ ਜਾਂਦਾ? ਪਤਾ ਨਹੀਂ ਉਹ ਕੀਕਰ ਕੱਢ ਲੈਂਦਾ ਸੀ ਲਾਲ ਕੋਲਿਆਂ ਵਿੱਚੋਂ ਸੋਨੇ ਦੀ ਲਾਲ ਡਲੀ। ਫਿਰ ਉਹ ਅਹਿਰਨ ਤੇ ਹਥੌੜੀ ਨਾਲ ਨਿੱਕੀਆਂ-ਨਿੱਕੀਆਂ ਸੱਟਾਂ ਲਾ ਕੇ ਟੂਮਾਂ ਘੜਦਾ, ਸੱਗੀ ਵਿੱਚ ਲਾਖ ਢਾਲ ਕੇ ਪਾਉਂਦਾ ਤੇ ਨਿੱਕੇ ਜਿਹੇ ਤੇਜ਼ ਸੂਏ ਨਾਲ ਸੱਗੀ ਉੱਤੇ ਤਰ੍ਹਾਂ-ਤਰ੍ਹਾਂ ਦੇ ਫੁੱਲ ਤੇ ਚਿੱਤਰ ਕੱਢਦਾ। ਸਾਰੇ ਪਿੰਡ ਦੀਆਂ ਤੀਵੀਆਂ ਉਸੇ ਕੋਲੋਂ ਗਹਿਣੇ ਕਢਵਾਉਂਦੀਆਂ ਸਨ। ਸੱਗੀ ਫੁੱਲੀਆਂ, ਹੱਸ, ਗੇੜਕੜੇ, ਪੰਜੇਬਾਂ, ਬਾਕਾਂ, ਪਰੀਬੰਦ, ਚੂੜਾ, ਨੱਥ, ਸਹਾਰਾ, ਜੰਜੀਰੀ, ਚੌਂਕ, ਫੁੱਲ, ਸਭਨਾਂ ਕਿਸਮਾਂ ਦੇ ਨਵੇਂ-ਨਵੇਂ ਗਹਿਣੇ। ਉਹਦੀ ਦੁਕਾਨ ਅੱਗੇ ਥੜ੍ਹੇ ਉੱਤੇ ਕਾਕੂ ਕੇ ਸੰਤਾ ਬੈਠੇ ਸ਼ਤਰੰਜ ਖੇਡਦੇ ਰਹਿੰਦੇ। ਸੰਤੇ ਨੂੰ ਅਖ਼ਬਾਰ ਪੜ੍ਹਨ ਕਰਕੇ ਬੜੀ ਵਾਕਫ਼ੀ ਸੀ। ਜਦ ਨੰਬਰਦਾਰ ਕਾਨੂੰਗੋ, ਸੰਤਾ ਤੇ ਸਕੂਲ ਦਾ ਮਾਸਟਰ ਧਨੀ ਰਾਮ ਸਭੇ ਇਕੱਠੇ ਹੁੰਦੇ ਤਾਂ ਮੁਲਕ ਦੇ ਵੱਡੇ ਮਸਲਿਆਂ ਉੱਤੇ ਵੀ ਵਿਚਾਰ ਹੁੰਦੇ ਤੇ ਬਹਿਸਾਂ ਹੁੰਦੀਆਂ। ਖੇਮਾ ਵੀ ਭੁਖਾਰੇ ਤੋਂ ਹਟ ਕੇ ਗੱਲਾਂ ਸੁਣਨ ਲੱਗ ਪੈਂਦਾ ਤੇ ਕਿਤੇ ਕੋਈ ਟਾਂਵੀਂ ਗੱਲ ਕਰ ਦਿੰਦਾ। ਉਸ ਵੇਲੇ ਮੈਨੂੰ ਉਹਨਾਂ ਦੀਆਂ ਗੱਲਾਂ ਉੱਕਾ ਹੀ ਨਾ ਸਮਝ ਆਉਂਦੀਆਂ। ਦਸਵੀਂ ਪਾਸ ਕਰਕੇ ਮੈਂ ਕਾਲਜ ਗਿਆ, ਐਫ ਏ ਤੇ ਫਿਰ ਬੀ ਏ। ਹੁਣ ਜਦ ਮੈਂ ਕਾਲਜੋਂ ਗਰਮੀ ਦੀਆਂ ਛੁੱਟੀਆਂ ਵਿੱਚ ਪਿੰਡ ਆਉਂਦਾ ਤਾਂ ਸਾਰੇ ਲੋਕ ਬੜੇ ਚਾਅ ਨਾਲ ਮੇਰਾ ਸੁਆਗਤ ਕਰਦੇ। ਲਾਹੌਰ ਤੇ ਦੂਰ-ਦੂਰ ਦੇ ਮੁਲਕਾਂ ਤੇ ਪਿੰਡਾਂ ਦੀਆਂ ਗੱਲਾਂ ਪੁੱਛਦੇ। ਖੇਮੇ ਦੇ ਥੜ੍ਹੇ ਤੇ ਸ਼ਤਰੰਜ ਖੇਡਦੇ ਸਾਰੇ ਲੋਕ ਮੇਰੇ ਦੁਆਲੇ ਹੋ ਜਾਂਦੇ, ਇੱਕ ਮਹਿਫ਼ਲ ਜਿਹੀ ਲੱਗ ਜਾਂਦੀ ਤੇ ਫੇਰ ਹਰ ਤਰ੍ਹਾਂ ਦੀਆਂ ਗੱਲਾਂ ਛਿੜ ਪੈਂਦੀਆਂ। ਬੀ ਏ ਪਾਸ ਕਰਨ ਪਿੱਛੋਂ ਮੈਂ ਪਿੰਡ ਆਇਆ। ਗਲੀ ਵਿੱਚ ਦੀ ਲੰਘਦੇ ਖੇਮੇ ਸੁਨਿਆਰ ਨੇ ਹਾਕ ਮਾਰ ਕੇ ਆਖਿਆ, "ਬਲੰਤ, ਕਦੋਂ ਆਇਆ ਲਾਹੌਰੋਂ?" "ਰਾਤੀਂ ਬਾਬਾ।" "ਹਲਾ ਬੈਠ ਜਾ।" ਮੈਂ ਮੂੜਾ ਖਿੱਚ ਕੇ ਬੈਠ ਗਿਆ। "ਕੋਈ ਖ਼ਬਰ ਸੁਣਾ।" "ਬਾਬਾ, ਖ਼ਬਰ ਕਾਹਦੀ? ਕੋਈ ਖ਼ਬਰ ਨਹੀਂ।" "ਓਏ, ਲਾਹੌਰ ਤਾਂ ਖ਼ਬਰਾਂ ਦਾ ਘਰ ਐ, ਨਿੱਤ ਨਵੀਆਂ ਖ਼ਬਰਾਂ। ਤੂੰ ਉੱਥੋਂ ਆਇਆ ਏਂ, ਕੋਈ ਖ਼ਬਰ ਨਹੀਂ?" "ਨਾ ਬਾਬਾ, ਕੋਈ ਨਹੀਂ। ਮੈਂ ਅੰਗਰੇਜ਼ੀ ਦੇ ਐਮ ਏ ਵਿੱਚ ਦਾਖ਼ਲ ਹੋਣ ਦੀ ਸੋਚ ਰਿਹਾ ਸਾਂ। ਐਮ ਏ ਪਾਸ ਕਰਕੇ ਵਲਾਇਤ ਜਾਵਾਂਗਾ, ਲੰਡਨ, ਆਕਸਫੋਰਡ, ਪੈਰਿਸ। ਫਿਰ ਵਾਪਸ ਆ ਕੇ ਅੰਗਰੇਜ਼ੀ ਦਾ ਪ੍ਰੋਫੈਸਰ ਬਣਾਂਗਾ। ਮੁੰਡਿਆਂ ਨੂੰ ਸ਼ੇਕਸਪੀਅਰ ਤੇ ਸ਼ੈਲੇ ਪੜ੍ਹਾਇਆ ਕਰਾਂਗਾ। ਗਰਮੀਆਂ ਵਿੱਚ ਤਿੰਨ ਮਹੀਨੇ ਪਹਾੜ 'ਤੇ। ਕਿਹੋ ਜਿਹੀ ਸ਼ਾਨਦਾਰ ਜ਼ਿੰਦਗੀ ਹੋਵੇਗੀ। ਮੇਰੇ ਵੱਡੇ ਭਰਾ ਨੇ ਕਈ ਵਾਰ ਸੱਥ ਵਿੱਚ ਖਲੋ ਕੇ ਆਖਿਆ ਸੀ, ਐਮ ਏ ਪਾਸ ਕਰਵਾਉਣ ਪਿੱਛੋਂ ਅਸਾਂ ਬਲਵੰਤ ਨੂੰ ਇੱਕ ਵਾਰ ਤਾਂ ਵਲੈਤ ਘੱਲ ਛੱਡਣਾ ਏ, ਸ਼ਾਨ ਕਰ ਦੇਣੀ ਏ। ਖੇਮੇ ਬਾਬੇ ਨੇ ਅੱਖਾਂ ਤੋਂ ਐਨਕ ਜੋ ਮੈਲੇ ਧਾਗੇ ਨਾਲ ਕੰਨਾਂ ਦੁਆਲੇ ਅਟਕਾਈ ਸੀ ਲਾਹ ਕੇ ਆਖਿਆ, "ਓਏ, ਸੁਣਿਆ ਏ ਤੂੰ ਵਲੈਤ ਜਾਏਂਗਾ?" "ਹਾਂ ਬਾਬਾ, ਐਮ ਏ ਪਾਸ ਕਰਨ ਪਿੱਛੋਂ।" "ਓਏ, ਵਲੈਤ ਕੀ ਧਰਿਆ ਪਿਆ ਏ? ਮੈਂ ਦੱਸਾਂ ਤੈਨੂੰ, ਆਪਣੇ ਪਿੰਡ ਵਰਗਾ ਕੋਈ ਪਿੰਡ ਨਹੀਂ। ਪੜ੍ਹੇ ਲਿਖੇ ਇਸ ਗੱਲ 'ਤੇ ਧਿਆਨ ਨਹੀਂ ਦਿੰਦੇ, ਪਰ ਅੰਗਰੇਜ਼ ਤਾਂ ਆਪਣੇ ਦੇਸ਼ 'ਤੇ ਮਰਦਾ ਏ।
ਮੈਨੂੰ ਦੱਸ ਭਲਾ, ਆਪਣੇ ਖੱਤੇ ਵਰਗੀ ਕਣਕ ਹੈ ਕਿਤੇ? ਆਪਣੇ ਪਿੰਡ ਵਰਗੀ ਬੋਲੀ ਹੈ ਕਿਤੇ? ਆਪਣੇ ਘਰ ਵਰਗਾ ਸੁੱਖ ਹੈ ਕਿਤੇ? ਐਨੇ ਵਿੱਚ ਰਾਮਾ, ਕਾਕੂ, ਸੰਤਾ ਤੇ ਮਾਸਟਰ ਧਨੀ ਰਾਮ ਇਕੱਠੇ ਹੋ ਗਏ। ਗੱਲਾਂ ਛਿੜ ਪਈਆਂ। ਗਾਂਧੀ ਤੇ ਕਾਂਗਰਸ ਦੀਆਂ ਗੱਲਾਂ, ਅੰਗਰੇਜ਼ਾਂ ਦੀਆਂ ਗੱਲਾਂ, ਮੰਦਾ ਭੁੱਖ, ਅਮਰੀਕਾ, ਅਫਰੀਕਾ ਤੇ ਸਾਰੇ ਜਹਾਨ ਦੀਆਂ ਗੱਲਾਂ। ਕੁਝ ਦਿਨ ਪਿੰਡ ਰਹਿ ਕੇ ਮੈਂ ਫਿਰ ਲਾਹੌਰ ਚਲਿਆ ਗਿਆ। ਉਸ ਪਿੱਛੋਂ ਮੈਂ ਐਮ ਏ ਅੰਗਰੇਜ਼ੀ ਸਾਹਿਤ ਪਾਸ ਕੀਤਾ। ਐਮ ਏ ਪਿੱਛੋਂ ਦੋ ਸਾਲ ਕਿਸੇ ਚੰਗੀ ਨੌਕਰੀ ਦੀ ਤਲਾਸ਼ ਵਿੱਚ ਦਿੱਲੀ ਤੇ ਬੰਬਈ ਦੀਆਂ ਗਲੀਆਂ ਰੋਲੀਆਂ ਤੇ ਮੁੜ ਲਾਹੌਰ ਆ ਗਿਆ। ਐਨੇ ਵਿੱਚ ਜੰਗ ਛਿੜ ਗਈ। ਹਜ਼ਾਰਾਂ ਲੱਖਾਂ ਲੋਕ ਕੰਮ ਤੇ ਲੱਗ ਗਏ। ਮੈਂ ਇੱਕ ਦੋ ਦਫ਼ਤਰਾਂ ਵਿੱਚ ਕੰਮ ਕੀਤਾ, ਪਰ ਕਿਸੇ ਨਾ ਕਿਸੇ ਤਰ੍ਹਾਂ ਟਿਕਾ ਨਾ ਹੋਇਆ। ਫਿਰ ਰੂਸ ਤੇ ਜਰਮਨ ਵਿੱਚ ਜੰਗ ਛਿੜ ਗਈ। ਉਨ੍ਹੀਂ ਦਿਨੀਂ ਕਾਂਗਰਸ ਆਜ਼ਾਦੀ ਦੀ ਲਹਿਰ ਬੜੇ ਜ਼ੋਰਾਂ ਤੇ ਸੀ। ਨੌ ਅਗਸਤ ਉੱਨੀ ਸੌ ਬਿਆਲੀ ਪਿੱਛੋਂ ਬਹੁਤ ਸਾਰੇ ਲੋਕ ਕੈਦ ਹੋ ਗਏ। ਮਾਰ-ਧਾੜ, ਉਲਟ-ਪੁਲਟ ਨਾਅਰੇ ਲੱਗੇ। ਗੋਲੀ ਚੱਲੀ, ਜੇਲ੍ਹਾਂ ਟੁੱਟੀਆਂ। ਸਾਰੇ ਮੁਲਕ ਵਿੱਚ ਉੱਪਰ-ਥੱਲੀ ਦਾ ਰੌਲਾ ਸੀ। ਦਫ਼ਤਰ ਬੰਦ, ਕਾਲਜ ਬੰਦ, ਸਕੂਲ ਬੰਦ। ਮੈਂ ਮੁੜ ਪਿੰਡ ਆ ਗਿਆ। ਪਿੰਡ ਦੇ ਲਾਗੇ ਵਗਦੀ ਨਹਿਰ ਤੇ ਪਹੁੰਚ ਕੇ ਮੈਨੂੰ ਸਦਾ ਇੱਕ ਝੁੰਝਣੀ ਭਰਿਆ ਅਹਿਸਾਸ ਹੁੰਦਾ ਹੈ। ਬੱਸ ਹੁਣ ਪਿੰਡ ਆ ਗਿਆ। ਅੱਗੇ ਨੱਥੂ ਦੀ ਆਟੇ ਵਾਲੀ ਮਸ਼ੀਨ ਆਏਗੀ, ਫਿਰ ਸ਼ਿਵਾਲਾ ਜਿਸ ਦਾ ਉੱਚਾ ਕਲਸ ਚਮਕਦਾ ਹੈ, ਫਿਰ ਕੁੱਬੀ ਜੰਡੀ, ਨਿਹਾਲੇ ਦੇ ਖੇਤ, ਤਰਖਾਣਾਂ ਦਾ ਘਰ ਜਿਸ ਅੱਗੇ ਇੱਕ ਬਹੁਤ ਪੁਰਾਣਾ ਗੱਡਾ ਪਿਆ ਹੁੰਦਾ ਹੈ, ਜਿਸ ਦਾ ਇੱਕ ਪਹੀਆ ਲੱਥਾ ਹੁੰਦਾ ਹੈ, ਫਿਰ ਖੇਮੇ ਸੁਨਿਆਰ ਦੀ ਹੱਟ ਜਿੱਥੇ ਉਹ ਭੁਖਾਰੇ ਅੱਗੇ ਹਮੇਸ਼ਾ ਉੱਕਰ ਹੀ ਬੈਠਾ ਫੂਕਾਂ ਮਾਰ ਰਿਹਾ ਹੁੰਦਾ ਹੈ। ਅੱਗੇ ਮੋੜ ਤੇ ਖੁੰਢ ਪਿਆ ਹੁੰਦਾ ਹੈ ਤੇ ਅੱਗੇ ਸਾਡਾ ਘਰ। ਤਰਕਾਲੀਂ ਮੈਂ ਸੱਥ ਵਿੱਚ ਪੁੱਜਾ ਤਾਂ ਸਾਰੇ ਜਣੇ ਮੰਜੀਆਂ ਤੇ ਖੁੰਢਾਂ ਉੱਤੇ ਬੈਠੇ ਗੱਲਾਂ ਕਰ ਰਹੇ ਸਨ। ਸਣ ਵੱਟਦੇ, ਹੁੱਕਾ ਪੀਂਦੇ ਉਹ ਉੱਚੀ-ਉੱਚੀ ਗੱਲਾਂ ਕਰਦੇ ਸਨ। ਸਾਰੇ ਮੁਲਕ ਵਿੱਚ ਤਰਥੱਲੀ ਮੱਚੀ ਹੋਈ ਹੈ। ਜਰਮਨ ਰੂਸ ਤੇ ਹਮਲਾ ਕਰਕੇ ਹੁਣ ਕਾਬਲ ਕੰਧਾਰ ਤੀਕ ਆ ਗਿਆ ਹੈ। ਐਧਰ ਜਾਪਾਨ, ਸਿੰਗਾਪੁਰ ਤੇ ਬਰਮਾ ਲੰਘ ਕੇ ਕਲਕੱਤੇ ਤੀਕ ਪੁੱਜ ਗਿਆ ਹੈ। ਸੰਤਾ ਆਖਣ ਲੱਗਾ, ਇਹ ਜਰਮਨ ਬੜਾ ਤਕੜਾ ਏ। ਦਿਨਾਂ ਵਿੱਚ ਹੀ ਸਾਰੇ ਰੂਸ ਨੂੰ ਲੈ ਗਿਆ। ਬੱਸ ਹੁਣ ਹਿੰਦੁਸਤਾਨ ਤੀਕ ਵੀ ਪਹੁੰਚਿਆ ਹੀ ਪਹੁੰਚਿਆ। ਬੱਲੇ-ਬੱਲੇ, ਬੜਾ ਸ਼ੇਰ ਐ। ਬੱਸ ਦਿਨਾਂ ਦੀ ਗੱਲ ਐ, ਆਇਆ ਸਮਝੋ। ਮੈਂ ਆਖਿਆ, ਨਹੀਂ ਤਾਇਆ, ਹਿੰਦੁਸਤਾਨ ਨੂੰ ਕੁਝ ਨਹੀਂ ਹੋਣ ਲੱਗਾ। ਹਾਲੇ ਤਾਂ ਜਰਮਨ ਮਾਸਕੋ ਵਿੱਚ ਹੀ ਉਲਝਿਆ ਪਿਆ ਏ। ਸੰਤੇ ਨੇ ਹੁੱਕੇ ਦੀ ਘੁੱਟ ਭਰੀ ਤੇ ਆਖਿਆ, ਹਿਟਲਰ ਰੂਸ ਨੂੰ ਕੀ ਸਮਝਦਾ ਏ? ਦਬੱਲੀ ਤੁਰਿਆ ਜਾਂਦਾ ਏ। ਸਾਰਿਆਂ ਦੇ ਪੱਥੇ ਪਏ ਹੋਏ ਨੇ। ਕਾਕੂ ਬੋਲਿਆ, ਓਏ ਰੂਸ ਨੂੰ ਐਵੇਂ ਨਾ ਜਾਣੋ, ਹੁਣ ਪਿਛਾਂਹ ਹਟੀ ਜਾਂਦਾ ਏ, ਪਰ ਜਦ ਰੂਸੀਆਂ ਨੇ ਹੱਲਾ ਬੋਲਿਆ ਤਾਂ ਸਭਨਾਂ ਨੇ ਪਦੀੜ ਪੈ ਜਾਣੀ ਐ। ਮੈਂ ਫ਼ੌਜ ਵਿੱਚ ਰਿਹਾ ਹਾਂ। ਪਿਛਾਂਹ ਹਟਦੀ ਫ਼ੌਜ ਦਾ ਦਿਲ ਟਿਕਾਣਾ ਬੜਾ ਮੁਸ਼ਕਲ ਐ। ਰੂਸੀ ਪਿਛਾਂਹ ਹਟਦੇ ਹੋਏ ਵੀ ਲੜਦੇ ਨੇ। ਇਹ ਤਾਂ ਸ਼ਤਰੰਜ ਵਰਗੀ ਚਾਲ ਐ। ਪਰ ਜਦ ਉਹ ਅੱਗੇ ਵਧੇ ਤਾਂ ਫਿਰ ਦੇ ਕਿਸ਼ਤ ਤੇ ਕਿਸ਼ਤ, ਦਿਨਾਂ ਵਿੱਚ ਹੀ ਮਾਤ ਕਰ ਦੇਣਗੇ। ਇਸ ਤੇ ਲੰਬੀ ਬਹਿਸ ਛਿੜ ਗਈ। ਉਸ ਪਿੱਛੋਂ ਕਾਂਗਰਸ, ਲੀਗ, ਗਾਂਧੀ, ਨਹਿਰੂ, ਜਿਨਾਹ, ਬਰਮਾ, ਚੀਨ ਸਭਨਾਂ ਤੇ ਰਾਇਜ਼ਨੀ ਹੋਈ। ਖੇਮਾ ਬੈਠਾ ਗਹੁ ਨਾਲ ਗੱਲਾਂ ਸੁਣਦਾ ਰਿਹਾ। ਛੇਕੜ ਉਸ ਪੁੱਛਿਆ, ਕਿਉਂ ਬਲਵੰਤ, ਗਾਂਧੀ ਬਾਬਾ ਤਾਂ ਹਾਲ ਤੀਕ ਜੇਲ੍ਹ ਵਿੱਚ ਹੀ ਐ, ਪੰਜਾਬ ਦਾ ਵੀ ਕੁਝ ਬਣ ਜਾਊ। ਮੈਂ ਆਖਿਆ, ਕਿਉਂ ਪੰਜਾਬ ਨੂੰ ਕੀ ਹੁੰਦਾ ਏ? ਤੇਰੀ ਗੱਲ ਅਵੱਲੀ ਹੁੰਦੀ ਐ ਬਾਬਾ। ਫਿਰ ਕੁਝ ਚਿਰ ਹੋਰ ਗੱਲਾਂ ਹੋਈਆਂ। ਮਾਸਟਰ ਧਨੀ ਰਾਮ ਨੇ ਪੂਰੇ ਵਿਸ਼ਵਾਸ ਨਾਲ ਆਖਿਆ, ਅੰਗਰੇਜ਼ ਇੱਥੋਂ ਕਦੇ ਨਹੀਂ ਜਾਂਦਾ, ਭਾਵੇਂ ਲੋਕ ਲੱਖ ਪਏ ਕੈਦ ਹੋਣ। ਆਲਾ ਜੱਟ ਗੱਜਿਆ, ਇਹ ਤਾਂ ਜੂਤ ਦੇ ਜ਼ਾਰ ਨੇ, ਪਰ ਸਾਡੇ ਕਾਂਗਰਸੀਏ ਤਾਂ ਕੀੜੀ ਮਾਰਨ ਤੋਂ ਵੀ ਡਰਦੇ ਨੇ। ਬੱਸ ਹੱਥ ਬੰਨ੍ਹੀ ਖਲੋ ਜਾਓ। ਏਕਰ ਵੀ ਕੋਈ ਮੰਨਿਆ ਏ? ਬੂਟਾ ਬੋਲਿਆ, ਤੂੰ ਵੇਖ ਲਵੀਂ, ਇਹਨਾਂ ਕਾਂਗਰਸੀਆਂ ਨੇ ਏਕਰ ਹੀ ਹੱਥ ਬੰਨ੍ਹ-ਬੰਨ੍ਹ ਅੰਗਰੇਜ਼ ਤੋਂ ਰਾਜ ਖੋਹ ਲੈਣਾ ਏ।
ਨੱਥੂ ਪੰਸਾਰੀ ਕੂਕਿਆ, "ਓਏ ਅੰਗਰੇਜ਼ ਬੜਾ ਖਰਚਰਾ ਏ। ਉਹ ਜੇ ਗਿਆ ਤਾਂ ਵੀ ਕੋਈ ਅਜਿਹਾ ਹੀਲਾ ਕਰਕੇ ਜਾਊ ਜੋ ਉਸ ਦੀ ਥਾਂ ਬਣੀ ਰਹੇ। ਗੋਰੀ ਚਮੜੀ ਦਾ ਕਦੀ ਇਤਬਾਰ ਨਾ ਕਰੀਏ।" ਧਨੀ ਰਾਮ ਨੇ ਫਿਰ ਆਖਿਆ, "ਅੰਗਰੇਜ਼ ਦੇ ਕਿੱਲੇ ਬੜੇ ਡੂੰਘੇ ਗੱਡੇ ਹੋਏ ਨੇ।" ਪਰ ਖੇਮੇ ਨੇ ਉਸ ਨੂੰ ਟੋਕ ਕੇ ਆਖਿਆ, "ਓਏ ਪਾਤਸ਼ਾਹੀਆਂ ਪਲਟਣ ਲੱਗੇ ਚਿਰ ਨਹੀਂ ਲੱਗਦਾ, ਬੱਸ ਦਿਨਾਂ ਵਿੱਚ ਹੀ ਉੱਡ ਜਾਂਦੀਆਂ ਨੇ। ਇੱਥੇ ਬੜੇ-ਬੜੇ ਮੁਗ਼ਲਾਂ ਦੀਆਂ ਪਾਤਸ਼ਾਹੀਆਂ ਨਾ ਰਹੀਆਂ। ਅੰਗਰੇਜ਼ ਕੀਹਦਾ ਬੱਚਾ ਏ? ਪਰ ਮੈਂ ਸੋਚਦਾਂ ਜੇ ਅੰਗਰੇਜ਼ ਚਲਿਆ ਗਿਆ ਤਾਂ ਪੰਜਾਬ ਦਾ ਕੀ ਬਣੂ?" ਮੈਂ ਆਖਿਆ, "ਬਾਬਾ ਤੂੰ ਤਾਂ ਕਮਲਾ ਏਂ, ਭਲਾ ਅੰਗਰੇਜ਼ ਕਿਤੇ ਪੰਜਾਬ ਨੂੰ ਚੁੱਕ ਕੇ ਲੈ ਜਾਊ? ਕੀ ਹੋਜੂ ਪੰਜਾਬ ਨੂੰ? ਤੈਨੂੰ ਐਵੇਂ ਫਿਕਰ ਲੱਗਿਆ ਰਹਿੰਦਾ ਏ।" ਖੇਮਾ ਚੁੱਪ ਹੋ ਗਿਆ। ਫਿਰ ਉਸ ਵੱਡਾ ਸਾਰਾ ਹੌਂਕਾ ਭਰਿਆ ਤੇ ਆਖਿਆ, "ਜਿੰਨੀਆਂ ਪਾਤਸ਼ਾਹੀਆਂ ਦਾ ਉਲਟ-ਫੇਰ ਹੋਇਆ, ਸਭਨਾਂ ਵੇਲੇ ਪੰਜਾਬ ਦੀ ਸ਼ਾਮਤ ਆਈ। ਜਿੰਨੇ ਹੱਲੇ ਹੋਏ, ਸਾਰੇ ਪੰਜਾਬ ਰਾਹੀਂ। ਬੱਸ ਇੱਥੇ ਹੀ ਲਹੂ ਡੁੱਲ੍ਹਿਆ। ਅਹਿਮਦ ਸ਼ਾਹ ਤੇ ਨਾਦਰ ਸ਼ਾਹ ਏਸੇ ਰਾਹੇ ਆਏ। ਮੇਰੀ ਨਾਨੀ ਸੁਣਾਉਂਦੀ ਸੀ ਕਿੱਸੇ, ਕੀਕਰ ਇੱਥੇ ਅਫਰਾ-ਤਫਰੀ ਮੱਚੀ।" ਮੈਂ ਉਸ ਨੂੰ ਸਮਝਾਇਆ, ਉਹ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਸਨ। ਉਸ ਵੇਲੇ ਸਭਨਾਂ ਏਸੇ ਰਾਹੋਂ ਆਉਣਾ ਸੀ, ਕਿਉਂ ਜੋ ਹਿੰਦੁਸਤਾਨ ਨੂੰ ਆਉਣ ਦਾ ਰਸਤਾ ਸ਼ਮਾਲੀ ਦਰਿਆ 'ਚੋਂ ਸੀ। ਪਰ ਹੁਣ ਤਾਂ ਚਾਰੇ ਰਾਹ ਮੋਕਲੇ, ਲੋਕ ਭਾਵੇਂ ਸਮੁੰਦਰ ਰਾਹੀਂ ਜਾਣ, ਭਾਵੇਂ ਹਵਾਈ ਜਹਾਜ਼ ਰਾਹੀਂ, ਸਗੋਂ ਸਾਰੇ ਕਰਾਚੀ ਜਾਂ ਬੰਬਈ ਰਾਹੀਂ ਆਉਂਦੇ ਨੇ। ਅੰਗਰੇਜ਼ ਭਲਾ ਕੋਈ ਪੰਜਾਬ ਰਾਹੀਂ ਆਇਆ ਸੀ? ਉਸ ਆਖਿਆ, ਆਇਆ ਭਾਵੇਂ ਨਹੀਂ ਸੀ, ਪਰ ਜਾਵੇਗਾ ਉਹ ਵੀ ਪੰਜਾਬ ਰਾਹੀਂ। ਅਸੀਂ ਸਾਰੇ ਜਾਣੇ ਹੱਸ ਪਏ। ਮਾਸਟਰ ਧਨੀ ਰਾਮ ਖਿਝ ਕੇ ਆਖਣ ਲੱਗਾ, ਪੰਜਾਬ ਰਾਹੀਂ ਕੀ ਉਸ ਕਾਬਲ ਕੰਧਾਰ ਵੱਲ ਜਾਣਾ ਏ? ਵੱਲ ਤਾਂ ਉਹ ਜਾਂਦਾ ਈ ਨਹੀਂ ਤੇ ਜੇ ਗਿਆ ਤਾਂ ਵੀ ਬੰਬਈ ਜਾਂ ਕਲਕੱਤੇ ਵੱਲ ਵੱਲੋਂ ਜਾਵੇਗਾ। ਪਰ ਖੇਮੇ ਨੂੰ ਕੋਈ ਨਾ ਸਮਝਾ ਸਕਿਆ। ਉਹ ਆਪਣੀ ਗੱਲ 'ਤੇ ਅੜਿਆ ਰਿਹਾ। ਇੱਕ ਬੇਦਲੀਲੀ ਪੇਂਡੂ ਅੜੀ, ਜਿਸ ਵਿੱਚ ਕੋਈ ਮੰਤਵ ਨਹੀਂ ਸੀ। ਦਿਨ ਲੰਘਦੇ ਗਏ। ਗਾਂਧੀ ਜੀ ਕੈਦ ਹੋਏ, ਫਿਰ ਬਾਹਰ ਆ ਗਏ। ਜੰਗ ਖ਼ਤਮ ਹੋ ਗਈ। ਜਰਮਨ ਤੇ ਜਾਪਾਨ ਹਾਰ ਗਏ ਤੇ ਰੂਸ ਤੇ ਅੰਗਰੇਜ਼ ਜਿੱਤ ਗਏ। ਇੱਧਰ ਸਾਰੇ ਮੁਲਕ ਵਿੱਚ ਫਿਰ ਹਲਚਲ, ਆਜ਼ਾਦੀ ਲਈ ਨਾਅਰੇ, ਹੜਤਾਲਾਂ, ਕੈਦਾਂ, ਡਰਾਵੇ, ਧਮਕੀਆਂ। ਮੁਸਲਿਮ ਲੀਗ ਇੱਕ ਗੱਲ ਨਹੀਂ ਮੰਨਦੀ, ਕਾਂਗਰਸ ਦੂਜੀ ਗੱਲ ਨਹੀਂ ਮੰਨਦੀ, ਅੰਗਰੇਜ਼ ਤੀਜੀ ਗੱਲ ਨਹੀਂ ਮੰਨਦਾ ਤੇ ਲੋਕ ਇਹਨਾਂ ਤਿੰਨਾਂ ਦੀ ਗੱਲ ਨਹੀਂ ਮੰਨਦੇ। ਬਹਿਸਾਂ, ਤਕਰੀਰਾਂ, ਕਾਨਫ਼ਰੰਸਾਂ, ਅਖ਼ਬਾਰਾਂ ਨਿੱਤ ਨਵੀਆਂ ਸੁਰਖੀਆਂ। ਛੇਕੜ ਕਾਂਗਰਸ ਲੀਗ ਤੇ ਅੰਗਰੇਜ਼ ਨੇ ਹਿੰਦੁਸਤਾਨ ਦੀ ਵੰਡ ਦਾ ਸੌਦਾ ਕਰ ਲਿਆ ਤੇ ਪੰਜਾਬ ਨੂੰ ਅੱਧ ਵਿਚਕਾਰੋਂ ਟੁੱਕਣ ਦਾ ਫ਼ੈਸਲਾ ਹੋ ਗਿਆ। ਸਿਰ ਅਲੱਗ, ਧੜ ਅਲੱਗ। ਵਿਚਕਾਰੋਂ ਲੀਕ ਮਾਰ ਕੇ ਉਸ ਨੂੰ ਵੱਖ-ਵੱਖ ਧਿਰਾਂ ਵਿੱਚ ਵੰਡ ਦਿੱਤਾ। ਲੋਕ ਉਹੀ ਬੋਲੀ ਬੋਲਦੇ ਹਨ, ਉਹੀ ਕਣਕ ਖਾਂਦੇ ਹਨ, ਉਹੀ ਹਵਾਵਾਂ ਫੱਕਦੇ ਹਨ, ਉਹੀ ਗੀਤ ਤੇ ਬੋਲੀਆਂ ਗਾਉਂਦੇ ਹਨ, ਪਰ ਹਿੰਦੂ-ਮੁਸਲਮ ਦਾ ਨਾਅਰਾ ਲਾ ਕੇ ਉਹਨਾਂ ਨੂੰ ਵੱਖ-ਵੱਖ ਧਿਰਾਂ ਵਿੱਚ ਵੰਡ ਦਿੱਤਾ। ਮੈਂ ਉਸ ਵੇਲੇ ਲਾਹੌਰ ਸਾਂ। ਗਰਮੀਆਂ ਦਾ ਜ਼ੋਰ ਸੀ ਤੇ ਫ਼ਸਾਦਾਂ ਦਾ ਵੀ ਜ਼ੋਰ ਸੀ। ਫਿਰ ਜਦ ਆਜ਼ਾਦੀ ਦਾ ਦਿਨ ਨੇੜੇ ਆਇਆ, ਇੱਕ ਅਜੀਬ ਭਭੂਕਾ ਜਿਹਾ ਉੱਠਿਆ। ਪਤਾ ਨਹੀਂ ਕੀ ਸੀ ਉਹ? ਸ਼ਾਇਦ ਅੰਗਰੇਜ਼ਾਂ ਦਾ ਭੂਤ ਜੋ ਦਿੱਲੀਓਂ ਨੱਸ ਕੇ ਪੰਜਾਬ ਆ ਵੜਿਆ ਸੀ। ਇੱਕ ਸਿਰੇ ਤੋਂ ਦੂਜੇ ਸਿਰੇ ਤੀਕ ਵਿਕਰਾਲ ਰੂਪ ਵਿੱਚ ਖਰੂਦ ਪੱਟਦਾ, ਧਰਤੀ ਉਛਾਲਦਾ, ਰੱਤ ਡੋਲ੍ਹਦਾ ਤੇ ਲਹੂ ਗੜੁੱਚੀਆਂ ਲੋਥਾਂ ਨੂੰ ਚੀਰਦਾ-ਪਾੜਦਾ ਉਹ ਨੱਸ ਰਿਹਾ ਸੀ।
ਅੱਗ, ਚਾਕੂ, ਛੁਰੀਆਂ, ਕਿਰਪਾਨਾਂ, ਛਵੀਆਂ, ਗੰਡਾਸੇ ਤੇ ਬੰਦੂਕਾਂ ਦੀਆਂ ਗੋਲੀਆਂ। ਹਾਹਾਕਾਰ, ਅਫਰਾ-ਤਫਰੀ ਵਿੱਚ ਮੈਂ ਵੀ ਬਾਕੀ ਲੋਕਾਂ ਵਾਂਗ ਲਾਹੌਰੋਂ ਨੱਸਿਆ। ਸ਼ੈਲੀ ਤੇ ਸ਼ੇਕਸਪੀਅਰ ਦੇ ਗ੍ਰੰਥ ਤੇ ਚਾਹ ਤੇ ਕੌਫੀ ਦੇ ਪਿਆਲੇ ਤੇ ਕੁਝ ਲਿਖਤਾਂ ਤੇ ਪਾਰਕਰ ਪੈੱਨ ਪਿੱਛੇ ਛੱਡ ਕੇ ਨੱਸਦੇ ਵਕਤ ਇਹ ਸਭ ਕੁਝ ਸਾਂਭਣ ਦੀ ਕਿਸ ਨੂੰ ਵਿਹਲ ਸੀ? ਲਾਹੌਰੋਂ ਨੱਸ ਕੇ ਕਸੂਰ ਆਇਆ। ਉੱਥੋਂ ਚਰੀਆਂ ਵਿੱਚ ਲੁਕਦਾ ਛਿਪਦਾ, ਖੇਤੀਂ-ਖੇਤੀਂ ਚਿੱਕੜ ਤੇ ਗਾਰੇ ਨਾਲ ਲਿੱਬੜਿਆ ਮੈਂ ਸਤਲੁਜ ਦੇ ਪੱਤਣ 'ਤੇ ਪੁੱਜਾ। ਮੇਰੇ ਜੁੱਤੇ ਕਿਤੇ ਗਾਰ ਵਿੱਚ ਫਸ ਕੇ ਲੱਥ ਗਏ ਸਨ, ਦਾੜ੍ਹੀ ਉੱਗ ਆਈ ਸੀ, ਭੁੱਖ ਨਾਲ ਬੁਰਾ ਹਾਲ ਸੀ। ਫਿਰ ਰਫਿਊਜੀ ਕੈਂਪ, ਰਫਿਊਜੀ ਗੱਡੀ ਤੇ ਛੇਕੜ ਲਹਿੰਦਾ ਢਹਿੰਦਾ ਜਦ ਮੈਂ ਆਪਣੇ ਪਿੰਡ ਪੁੱਜਾ ਤਾਂ ਸਾਹ ਵਿੱਚ ਸਾਹ ਆਇਆ। ਉਹੀ ਨਹਿਰ, ਉਹੀ ਸ਼ਿਵਾਲਾ, ਨੱਥੂ ਦੀ ਆਟੇ ਵਾਲੀ ਮਸ਼ੀਨ ਤੇ ਫਿਰ ਸਕੂਲ ਤੇ ਫਿਰ ਖੇਮੇ ਸੁਨਿਆਰੇ ਦੀ ਹੱਟੀ। ਉਹ ਹੁਣ ਵੀ ਉਸੇ ਤਰ੍ਹਾਂ ਭੁਖਾਰੇ ਅੱਗੇ ਬੈਠਾ ਗੱਲ੍ਹਾਂ ਫੁਲਾਈ ਫੂਕਾਂ ਮਾਰ ਰਿਹਾ ਸੀ। ਮੈਨੂੰ ਏਕਰ ਆਉਂਦਾ ਵੇਖ ਕੇ ਉਹ ਝੱਟ ਦੌੜਿਆ ਹੋਇਆ ਬਾਹਰ ਆਇਆ। "ਬਲੰਤ, ਬਲੰਤ, ਤੂੰ ਆ ਗਿਆ ਏਂ?" ਉਸ ਦੀਆਂ ਅੱਖਾਂ ਵਿੱਚ ਅੱਥਰੂ ਸਨ। "ਹਾਂ ਬਾਬਾ।" ਉਸ ਮੈਨੂੰ ਆਪਣੀ ਹਿੱਕ ਨਾਲ ਲਾ ਲਿਆ। ਮੈਂ ਜਾਣਦਾ ਸਾਂ, ਮੈਨੂੰ ਪਤਾ ਸੀ ਕਿ ਏਕਰ ਹੋਣਾ ਏ, ਪੰਜਾਬ ਨਾਲ ਏਕਰਾਂ ਹੀ ਹੋਣਾ ਏ। ਇਸ ਪਿੰਡ ਦੇ ਸਭੇ ਮੁਸਲਮਾਨ ਕੁਝ ਮਾਰੇ ਗਏ, ਕੁਝ ਨੱਸ ਗਏ, ਕੁਝ ਮੱਚ ਗਏ, ਕੁਝ ਭੁੰਨੇ ਗਏ। ਨਿੱਕੇ-ਨਿੱਕੇ ਬਾਲਾਂ ਨੂੰ, ਅੱਲ੍ਹੜ ਮੁੰਡਿਆਂ ਤੇ ਕੁੜੀਆਂ ਨੂੰ ਤੱਤੇ ਛੁਰਿਆਂ ਨਾਲ ਕੋਹਿਆ। ਸਾਰਾ ਪਿੰਡ ਲੋਥਾਂ ਨਾਲ ਭਰਿਆ ਹੋਇਆ ਸੀ। ਸਾਰੇ ਪਿੰਡ ਦੀ ਹਵਾ ਬਦਲੀ ਹੋਈ ਸੀ। ਕਾਲੀ ਡਰਾਉਣੀ ਹਵਾ। ਹਰ ਆਦਮੀ ਦਾ ਚਿਹਰਾ ਕਿਸੇ ਪ੍ਰੇਤ ਵਰਗਾ ਸੀ। ਉਸ ਦਿਨ ਅੰਗਰੇਜ਼ ਦਾ ਭੂਤ ਇੱਧਰ ਦੀ ਲੰਘਿਆ ਸੀ। ਮੈਂ ਕਾਹਲੀ ਨਾਲ ਪੁੱਛਿਆ, "ਗਫੂਰੇ ਤੇ ਅਲੀ ਦਾ ਕੀ ਹਾਲ ਐ? ਕਿੱਥੇ ਨੇ ਉਹ ਦੋਵੇਂ? ਬਚ ਗਏ ਸਨ ਕਿ ਉਹ?" "ਦੋਵੇਂ ਮਾਰੇ ਗਏ। ਉਹਨਾਂ ਦੀ ਮਾਂ ਇਸ ਚੌਂਕ ਵਿੱਚ ਵੱਢੀ ਗਈ। ਅਸੀਂ ਸਭਨਾਂ ਮਿਲ ਕੇ ਗਫੂਰੇ ਨੂੰ ਮਸਾਂ ਬਚਾਇਆ, ਮਸਾਂ। ਰਾਤੋਂ-ਰਾਤ ਮੈਂ ਉਸ ਨੂੰ ਖੇਤਾਂ ਤੋਂ ਪਰ੍ਹਾਂ ਆਪ ਛੱਡ ਕੇ ਆਇਆ ਸਾਂ ਚੋਰੀਓਂ। ਉਸ ਦੀ ਮਾਂ ਮਰ ਗਈ, ਉਸ ਦੀ ਵਹੁਟੀ ਮਰ ਗਈ, ਬੱਸ ਉਹ ਇਕੱਲਾ ਈ, ਮਸਾਂ ਇੱਥੋਂ ਗਿਆ।" ਇਹ ਆਖਦੇ-ਆਖਦੇ ਖੇਮੇ ਦਾ ਗਲੇਡੂ ਭਰ ਆਇਆ। ਧੰਨਵਾਦ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।